ਅੰਮ੍ਰਿਤ ਚੁਗਦੇ ਨੇ ਜੀ। ਅੰਮ੍ਰਿਤ ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ, ਤੇ ਕਦੇ ਸੰਤ ਜਨ ਜਿਹੜੇ ਨੇ ਉਸ ਅੰਮ੍ਰਿਤ ਸਰੋਵਰ ਤੋਂ, ਗੁਰੂ ਸਾਗਰ ਤੋਂ ਕਦੇ ਦੂਰ ਵੀ ਨਹੀਂ ਜਾਂਦੇ ਜੀ। ਹੁਣ ਜਿਹੜਾ ਇਹ ਅੰਮ੍ਰਿਤ ਸ਼ਬਦ ਹੈ, ਅੰਮ੍ਰਿਤ, ਇਹਦਾ ਇੱਥੇ ਅੱਖਰੀ ਅਰਥ ਹੈ ਜਿੱਥੇ ਕਦੇ ਮੌਤ ਨਹੀਂ। ਅੰਮ੍ਰਿਤ, ਮ੍ਰਿਤ ਦਾ ਅਰਥ ਮ੍ਰਿਤੂ ਹੈ ਨਾ ਜੀ, ਮੌਤ, ਪਰ ਅਗੇਤਰ ਅੱਗੇ ਐੜਾ ਲੱਗ ਗਿਆ ਅੰਮ੍ਰਿਤ, ਜਿਹਦੇ ਅੱਖਰੀ ਅਰਥ ਪ੍ਰੋਫੈਸਰ ਸਾਹਿਬ ਸਿੰਘ ਨੇ ਵਿਦਵਾਨਾਂ ਨੇ ਕੀਤੇ ਨੇ ਆਤਮਿਕ ਜੀਵਨ, ਕਿਉਂਕਿ ਜੀਵਨ ਤਾਂ ਹੀ ਹੈ ਜੇ ਮੌਤ ਨਹੀਂ। ਆਤਮਿਕ ਜੀਵਨ ਦੇਣ ਵਾਲਾ ਨਾਮ ਰਸ ਇਹ ਚੋਗਾ ਗੁਰੂ ਦੇ ਸੰਤ ਜਨ ਚੁਗਦੇ ਨੇ। ਵੈਸੇ ਅੰਮ੍ਰਿਤ, ਅੰਮ੍ਰਿਤ ਸ਼ਬਦ ਗੁਰੂ ਸਾਹਿਬ ਜੀ ਨੇ ਬਾਣੀ ਦੇ ਵਿੱਚ ਦੇਖੋ ਵਰਤਿਆ, ਜਿੱਥੇ ਸਤਿਗੁਰੂ ਧੰਨ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ ਸਚ ਨਾਉ ਵਡਿਆਈ ਵਿਚਾਰ। ਇਹ ਅੰਮ੍ਰਿਤ ਵੇਲਾ ਮਨੁੱਖਾ ਜੀਵਨ ਵੀ ਅੰਮ੍ਰਿਤ ਵੇਲਾ ਹੈ। ਪਰ ਭਾਈ ਇਹ ਅੰਮ੍ਰਿਤ ਵੇਲਾ ਤਾਂ ਹੀ ਬਣਨਾ ਹੈ ਨਾ ਕਿ ਜੇ ਮਨੁੱਖਾ ਜੀਵਨ ਲੈ ਕੇ ਸਾਨੂੰ ਸਮਝ ਲੱਗ ਜੇ ਕਿ ਤੁਮਰੀ ਕਿਰਪਾ ਤੇ ਮਨੁੱਖ ਦੇਹ ਪਾਈ ਹੈ, ਦੇਹੋ ਦਰਸ ਹਰ ਰਾਇਆ। ਜੇ ਇਹ ਮਨੁੱਖਾ ਜਨਮ ਲੈ ਕੇ ਜਿਹਨੂੰ ਅਸੀਂ ਰੋਜ਼ ਪੜ੍ਹਦੇ ਸਾਨੂੰ ਸਮਝ ਲੱਗ ਜੇ ਕਿ ਭਈ ਪ੍ਰਾਪਤ ਮਨੁੱਖ ਦੇਹੁਰੀਆ, ਇਹ ਮਨੁੱਖਾ ਦੇਹੀ ਤੇ ਮਿਲ ਗਈ ਜੀ। ਪਰ ਇਹ ਅੰਮ੍ਰਿਤ ਵੇਲਾ ਜੀਵਨ ਤਾਂ ਬਣੇਗਾ ਜਦੋਂ ਅਗਲੀ ਗੱਲ ਸਮਝ ਲੱਗੇਗੀ ਕਿ ਗੋਬਿੰਦ ਮਿਲਣ ਕੀ ਇਹ ਤੇਰੀ ਬਰੀਆ। ਇੱਕ ਤੇ ਮਨੁੱਖਾ ਜਨਮ ਜਿਹੜਾ ਹੈ ਇਹ ਅੰਮ੍ਰਿਤ ਵੇਲਾ ਹੈ ਜੀ। ਇੱਕ ਜਦੋਂ ਸਤਿਗੁਰੂ ਜੀ ਦੀ ਬਾਣੀ ਪੜ੍ਹੀਏ ਉਦੋਂ ਹੀ ਅੰਮ੍ਰਿਤ ਵੇਲਾ, ਕਿਉਂਕਿ ਗੁਰੂ ਦੀ ਬਾਣੀ ਦਿੰਦੀ ਅੰਮ੍ਰਿਤ ਹੈ। ਪਰ ਇੱਕ ਅੰਮ੍ਰਿਤ ਵੇਲਾ ਦੇਖੋ, ਜਿੱਥੇ ਅੱਜ ਤੁਸੀਂ ਅੰਮ੍ਰਿਤ ਵੇਲੇ ਤੋਂ ਲੈ ਕੇ ਹਾਜ਼ਰੀਆਂ ਭਰ ਰਹੇ ਹੋ, ਅੱਜ ਨਵਾਂ ਸਾਲ ਹੈ ਔਰ ਬਹੁਤ ਇਸੇ ਕਰਕੇ ਆਉਂਦੇ ਨੇ ਕਿ ਨਵਾਂ ਸਾਲ ਹੈ, ਪਹਿਲਾ ਦਿਨ ਹੈ, ਸਾਨੂੰ ਜਾਣਾ ਚਾਹੀਦਾ ਹੈ। ਪਰ ਇਹ ਇੱਕ ਤਰ੍ਹਾਂ ਦਾ ਭੁਲੇਖਾ ਵੀ ਹੁੰਦਾ ਹੈ ਨਾ ਵੀ ਅੱਜ ਦੇ ਦਿਨ ਜੋ ਕੁਛ ਕਰਾਂਗੇ ਸ਼ਾਇਦ ਉਹ ਸਾਰਾ ਸਾਲ ਹੀ ਹੋਵੇ। ਵੀ ਜੇ ਇਸ ਤਰ੍ਹਾਂ ਹੁੰਦਾ ਹੁੰਦਾ ਤੇ ਅੱਜ ਤੇ ਤੁਸੀਂ ਨਵੇਂ ਸਾਲ 'ਤੇ ਹਾਜ਼ਰੀਆਂ ਭਰ ਰਹੇ ਹੋ, ਫਿਰ ਤਾਂ ਗੁਰੂ ਦੀ ਕਿਰਪਾ ਹੋਣੀ ਚਾਹੀਦੀ ਸੀ ਕਿ ਸਾਰਾ ਸਾਲ ਹੀ ਇਸੇ ਤਰ੍ਹਾਂ ਹਾਜ਼ਰੀਆਂ ਭਰਦੇ। ਪਰ ਅੰਮ੍ਰਿਤ ਵੇਲਾ ਉਹ ਹੈ ਕਿ ਭਾਈ ਜਦੋਂ ਵੀ, ਜਦੋਂ ਵੀ, ਜਿੰਨਾ ਵੀ ਸਮਾਂ ਸਤ ਸੰਗਤ ਦੇ ਵਿੱਚ ਲੱਗ ਜੇ, ਜਿੰਨਾ ਵੀ ਸਮਾਂ ਕਿਤੇ ਨੇਕ ਕੰਮ 'ਚ ਲੱਗ ਜੇ, ਚੰਗੀ ਕਿਰਤ 'ਚ ਲੱਗ ਜੇ, ਉਹ ਅੰਮ੍ਰਿਤ ਵੇਲਾ ਹੈ। ਪਰ ਭਾਈ ਇਹ ਜਿਹੜਾ ਅੰਮ੍ਰਿਤ ਵੇਲਾ ਦਿਨ ਚੜ੍ਹਨ ਤੋਂ 3 ਘੰਟੇ ਪਹਿਲੋਂ ਦਾ ਹੈ, ਇਹਨੂੰ ਵੀ ਸਤਿਗੁਰੂ ਜੀ ਨੇ ਬਾਣੀ ਦੇ ਵਿੱਚ ਅੰਮ੍ਰਿਤ ਵੇਲਾ ਹੀ ਕਿਹਾ ਜੀ। ਔਰ ਜਿਹੜਾ ਇਹ ਅੰਮ੍ਰਿਤ ਵੇਲਾ ਹੈ, ਇਹ ਸਾਡੇ ਆਮ ਹੀ ਸਵਾਲ ਹੁੰਦੇ ਨੇ ਕਿ ਉੱਠਿਆ ਨਹੀਂ ਜਾਂਦਾ, ਅੰਮ੍ਰਿਤ ਵੇਲੇ ਕਿਵੇਂ ਉੱਠੀਏ? ਤੇ ਜੇ ਅੰਮ੍ਰਿਤ ਵੇਲੇ ਉੱਠੀਏ ਤੇ ਅੰਮ੍ਰਿਤ ਵੇਲੇ ਉੱਠਣ ਦਾ ਕੋਈ ਫਲ ਵੀ ਮਿਲਦਾ ਜੀ। ਆਮ ਸ਼ਬਦ ਵਰਤਿਆ ਜਾਂਦਾ, ਅੰਮ੍ਰਿਤ ਵੇਲੇ ਤੁਸੀਂ ਉੱਠਦੇ ਹੋ, ਅੰਮ੍ਰਿਤ ਵੇਲੇ ਉੱਠਣ ਦਾ ਕੋਈ ਫਾਇਦਾ ਵੀ ਹੈ।
ਔਰ ਜਦੋਂ ਇਹ ਸਵਾਲ ਕਿਸੇ ਬੰਦੇ ਨੂੰ ਪੁੱਛਣ ਦੇ ਬਜਾਏ ਗੁਰੂ ਸਾਹਿਬ ਤੋਂ ਪੁੱਛੀਏ ਤੇ ਧੰਨ ਗੁਰੂ ਗ੍ਰੰਥ ਸਾਹਿਬ ਜੀ ਨੇ ਬੇਅੰਤੀ ਬਚਨ ਕਹੇ ਨੇ ਵੀ ਅੰਮ੍ਰਿਤ ਵੇਲੇ ਉੱਠਣ ਦਾ ਫਲ ਵੀ ਮਿਲਦਾ ਹੈ, ਤੇ ਜਿਹੜਾ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ 2.5-3 ਘੰਟੇ ਪਹਿਲੇ ਦਾ ਸਮਾਂ, ਉਹਨੂੰ ਵੀ ਅੰਮ੍ਰਿਤ ਵੇਲਾ ਕਿਹਾ ਹੈ। ਤੇ ਦੇਖੋ, ਜਿਨ੍ਹਾਂ ਨੇ ਕਰਨਾ ਕੁਝ ਨਹੀਂ ਨਾ, ਫਿਰ ਉਹ ਇਹ ਤਰਕ ਕਰਦੇ ਨੇ ਜੀ ਕਿ ਇਹ ਅੰਮ੍ਰਿਤ ਵੇਲਾ ਨਹੀਂ, ਮਨੁੱਖਾ ਜਨਮ ਹੀ ਅੰਮ੍ਰਿਤ ਵੇਲਾ ਹੈ, ਜਦੋਂ ਬਾਣੀ ਪੜ੍ਹਦੀ ਉਦੋਂ ਹੀ ਅੰਮ੍ਰਿਤ ਵੇਲਾ। ਇਹ ਕੋਈ ਸ਼ੱਕ ਨਹੀਂ, ਪਹਿਲੋਂ ਬੇਨਤੀ ਕਰਤੀ, ਅੰਮ੍ਰਿਤ ਬਾਣੀ ਜਦੋਂ ਪੜ੍ਹੀ ਉਦੋਂ ਤੇ ਅੰਮ੍ਰਿਤ ਵੇਲਾ ਹੈ ਹੀ। ਪਰ ਕਦੇ ਵਿਚਾਰ ਕਰਕੇ ਦੇਖੋ, ਜਿਹੜੇ 10 ਵਜੇ ਉੱਠਦੇ ਨੇ, 10 ਵਜੇ ਉੱਠ ਕੇ ਫਿਰ ਉਹਨਾਂ ਨੇ ਕਦੇ ਨਿਤਨੇਮ ਕੀਤਾ ਜੀ? ਤੇ ਜੇ ਕੀਤਾ ਵੀ ਹੋਏਗਾ ਤੇ ਫਿਰ ਇੱਧਰੋਂ ਵੀ ਪਾਂ, ਇੱਧਰੋਂ ਵੀ ਪੀ, ਸਾਰੇ ਘਰ ਦੇ ਵਿੱਚ ਵੀ ਰੌਲਾ, ਤੇ ਕਿੰਨਾ ਕੁ ਟਿਕ ਕੇ ਕਰਦੇ ਹੋਣਗੇ ਤੇ ਕਿੰਨਾ ਕੁ ਜੁੜਦੇ ਹੋਣਗੇ। ਕਿਉਂਕਿ ਇਹ ਜਿਹੜਾ ਅੰਮ੍ਰਿਤ ਵੇਲਾ ਹੈ, ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦਾ ਸਾਨੂੰ ਹੁਕਮ ਵੀ ਹੈ ਕਿ ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ। ਇੱਥੇ ਜਿਹੜਾ ਭਲਕੇ ਸ਼ਬਦ ਹੈ ਨਾ ਜੀ, ਇਹ ਇਸੇ ਅੰਮ੍ਰਿਤ ਵੇਲੇ ਦਾ ਜਿਹੜਾ ਸੂਰਜ ਚੜ੍ਹਨ ਤੋਂ 2.5-3 ਘੰਟੇ ਤੋਂ ਪਹਿਲੋਂ ਦਾ ਹੈ। ਔਰ ਗੁਰੂ ਸਾਹਿਬ ਜੀ ਨੇ ਦਿਨ ਦਾ ਵੀ ਜ਼ਿਕਰ ਕੀਤਾ ਇੱਥੇ ਕਿ ਮਤਾ ਤੁਸੀਂ ਇਸ ਭੁਲੇਖੇ ਵਿੱਚ ਰਹੋ ਕਿ ਦਿਨ ਚੜ੍ਹੇ ਨੂੰ ਤੁਸੀਂ ਕਹੋ ਕਿ ਇਹ ਵੀ ਅੰਮ੍ਰਿਤ ਵੇਲਾ ਹੀ ਹੈ, ਜਦੋਂ ਉੱਠ ਜੀ ਉਦੋਂ ਹੀ ਅੰਮ੍ਰਿਤ ਵੇਲਾ ਹੈ। ਸਤਿਗੁਰੂ ਕਹਿੰਦੇ ਨੇ, ਗੁਰ ਸਤਿਗੁਰ ਕਾ ਜੋ ਸਿੱਖ ਅਖਾਏ ਸੋ ਭਲਕੇ ਉਠਾ ਹਰ ਨਾਮ ਧਿਆਵੈ, ਉਦਮ ਕਰੇ ਭਲਕੇ। ਤੇ ਫਿਰ ਭਲਕੇ ਦੀ ਚੰਗੀ ਤਰ੍ਹਾਂ ਪਰਿਭਾਸ਼ਾ ਦਿੱਤੀ, ਕਿਤੇ ਭੁਲੇਖੇ 'ਚ ਨਾ ਰਹਿ ਜਿਓ। ਉਦਮ ਕਰੇ ਭਲਕੇ ਪ੍ਰਭਾਤੀ। ਹੁਣ ਇਹ ਪ੍ਰਭਾਤ ਵੇਲਾ ਸ਼ਬਦ ਆਪਾਂ ਆਮ ਹੀ ਪਿੰਡਾਂ ਥਾਵਾਂ 'ਤੇ ਵਰਤਨੇ ਹੁੰਦੇ ਨੇ ਜੀ। ਇੱਕ ਸ਼ਬਦ ਆਮ ਵਰਤਿਆ ਜਾਂਦਾ ਸੀ ਮੂੰਹ ਹਨੇਰਾ, ਕਿ ਦਿਨ ਹਜੇ ਚੜ੍ਹਿਆ ਨਹੀਂ ਤੇ ਇੰਨਾ ਜ਼ਿਆਦਾ ਹਨੇਰਾ ਵੀ ਨਹੀਂ। ਮੂੰਹ ਹਨੇਰਾ ਤਾਂ ਕਿਹਾ ਜਾਂਦਾ ਸੀ, ਬੰਦਾ ਦੂਰੋਂ ਆਉਂਦਾ ਨਜ਼ਰ ਤੇ ਆਉਂਦਾ ਹੈ ਪਰ ਪਛਾਣ ਦੇ ਵਿੱਚ ਨਹੀਂ ਆਉਂਦਾ, ਮੂੰਹ ਦਿਸਦਾ ਕੋਈ ਨਹੀਂ, ਵੀ ਇੰਨਾ ਕੁ ਥੋੜ੍ਹਾ ਥੋੜ੍ਹਾ ਦਿਨ ਚੜ੍ਹਦਾ ਪਿਆ, ਥੋੜ੍ਹਾ ਥੋੜ੍ਹਾ ਹਨੇਰਾ ਹੈ। ਇਹਨੂੰ ਪ੍ਰਭਾਤ ਵੇਲਾ ਕਿਹਾ ਜੀ। ਉਦਮ ਕਰੇ ਭਲਕੇ ਪ੍ਰਭਾਤੀ, ਇਸ਼ਨਾਨ ਕਰੇ ਅੰਮ੍ਰਿਤ ਸਰ ਨਾਵੈ। ਇਹ ਅੰਮ੍ਰਿਤ ਵੇਲਾ ਸੂਰਜ ਚੜ੍ਹਨ ਤੋਂ ਪਹਿਲਾਂ ਦਾ ਸਮਾਂ ਹੈ ਜੀ। ਫਿਰ ਸਤਿਗੁਰੂ ਜੀ ਇਸ ਅੰਮ੍ਰਿਤ ਵੇਲੇ ਸਾਨੂੰ ਆਮ ਸਵਾਲ ਹੁੰਦੇ ਨੇ, ਉਠੀਏ ਕਿਵੇਂ? ਅੰਮ੍ਰਿਤ ਵੇਲੇ ਉਠੀਏ ਤੇ ਇਹਦਾ ਫਲ ਕੀ ਮਿਲੇਗਾ? ਦੇਖੋ, ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਪਾਵਨ ਬਚਨ ਹੈ, ਜਿੱਥੇ ਕਹਿੰਦੇ ਨੇ ਵੀ ਸਭ ਤੋਂ ਪਹਿਲੇ ਤੇ ਗੱਲ ਸਮਝ ਲਓ ਕਿ ਅੰਮ੍ਰਿਤ ਵੇਲਾ ਸਾਚ ਨਾਉ, ਸੱਚੇ ਪਰਮਾਤਮਾ ਦਾ ਨਾਮ ਹੀ ਅੰਮ੍ਰਿਤ ਵੇਲਾ ਹੈ। ਤੇ ਇਹ ਜਿਹੜਾ ਸੂਰਜ ਚੜ੍ਹਨ ਤੋਂ ਪਹਿਲੋਂ ਦਾ ਸਮਾਂ ਹੈ, ਇਸ ਵੇਲੇ ਵੀ ਉੱਠ ਕੇ ਜੇ ਸੱਚਾ ਨਾਮ ਲਈਏ ਤੇ ਭਾਈ ਇਹ ਵੀ ਅੰਮ੍ਰਿਤ ਵੇਲਾ ਤਾਂ ਹੀ ਬਣਦਾ ਹੈ। ਅੰਮ੍ਰਿਤ ਵੇਲਾ ਸੱਚ ਨਾਉ, ਤੇ ਫਿਰ ਕਰਨਾ ਕੀ ਅੰਮ੍ਰਿਤ ਵੇਲੇ ਉੱਠ ਕੇ? ਇਹ ਸ਼ਾਇਦ ਕੱਲ੍ਹ ਵੀ ਬੇਨਤੀ ਕੀਤੀ ਸੀ, ਫਿਰ WhatsApp ਨਾ ਦੇਖੇ ਜੀ। ਉੱਠਦਿਆਂ ਨਾਲ ਪਹਿਲੋਂ ਖਬਰਾਂ ਨਾ ਦੇਖੇ ਕਿ ਰਾਤ ਪਤਾ ਨਹੀਂ ਦੁਨੀਆ ਦਾ ਕੀ ਬਣ ਗਿਆ ਹੋਵੇਗਾ, ਕੀ ਹੋ ਗਿਆ, ਕਿਉਂਕਿ ਇੱਧਰ ਨੂੰ ਵੇਖਾਂਗੇ ਤੇ ਫਿਰ ਖੰਡਾਪ ਬਣਦਾ ਹੀ ਬਣਦਾ ਹੈ।
ਅੰਮ੍ਰਿਤ ਵੇਲਾ ਸੱਚਾ ਨਾਮ ਹੈ ਤੇ ਅੰਮ੍ਰਿਤ ਵੇਲਾ ਪਹਿਰ ਰਾਤ ਉੱਠ ਕੇ ਬਣੇ ਕਿਵੇਂ ਜੀ? ਕਹਿੰਦੇ ਅੰਮ੍ਰਿਤ ਵੇਲਾ ਸੱਚ ਨਾਉ ਤੇ ਫਿਰ ਕਰੇ ਵਡਿਆਈ ਵਿਚਾਰ। ਉਹ ਸੱਚੇ ਦੀ ਵਡਿਆਈ ਕਰੇ, ਉਹਦੇ ਵਿਚਾਰ ਕਰੇ। ਤੇ ਵਡਿਆਈ ਕਹਿੰਦੇ ਫਿਰ ਕਰਮੀ ਆਵੇ ਕੱਪੜਾ ਨਜ਼ਰੀ ਮੁਖ ਦੁਆਰ। ਉੱਥੇ ਕਰਮੀ ਦਾ ਅਰਥ ਹੈ ਉਹਦੀ ਕਿਰਪਾ। ਇੱਕ ਦਿਨ ਉਹਦੀ ਕਿਰਪਾ ਹੋਵੇਗੀ, ਉਹਦੀ ਨਜ਼ਰ ਦੇ ਵਿੱਚ ਤੂੰ ਆਏਗਾ, ਤੇਰੀ ਮੁਕਤੀ ਦੇ ਦਰਵਾਜ਼ੇ ਖੁੱਲ੍ਹ ਜਾਣਗੇ, ਤੈਨੂੰ ਮੁਕਤੀ ਦੀ ਸਮਝ ਲੱਗ ਜਾਏਗੀ ਕਿ ਮਰਨ ਤੋਂ ਬਾਅਦ ਨਹੀਂ, ਜਿਉਂਦਿਆਂ ਮੁਕਤੀ ਚਾਹੀਦੀ ਸੀ। ਤੈਨੂੰ ਸਮਝ ਲੱਗ ਜਾਏ ਕਿ ਕਿੱਥੋਂ ਕਿੱਥੋਂ ਮੁਕਤ ਹੋਣਾ। ਫਿਰ ਇਹਨੂੰ ਗੁਰੂ ਸਾਹਿਬ ਜੀ ਕਹਿੰਦੇ ਨੇ ਸਾਚਾ ਸਾਹਿਬ ਸਾਚ ਨਾਏ। ਇਹ ਅੰਮ੍ਰਿਤ ਵੇਲਾ ਹੈ, ਮੇਰਾ ਮਾਲਕ ਸੱਚਾ ਹੈ, ਉਹਦਾ ਨਾਮ ਸੱਚਾ ਹੈ। ਕਹਿੰਦੇ ਸਾਚਾ ਸਾਹਿਬ ਸਾਚ ਨਾਏ ਭਾਖਿਆ ਭਉ ਅਪਾਰ। ਤੇ ਭਾਖਿਆ ਕਹਿੰਦੇ ਨੇ ਬੋਲੀ ਨੂੰ। ਮੇਰੇ ਸੱਚੇ ਮਾਲਕ ਦੀ ਬੋਲੀ ਜਿਹੜੀ ਹੈ ਨਾ ਉਹ ਪਿਆਰ ਹੈ। ਭਾਖਿਆ ਭਉ, ਭਉ ਦਾ ਅਰਥ ਹੁੰਦਾ ਪਿਆਰ। ਮੇਰੇ ਮਾਲਕ ਦੀ ਬੋਲੀ ਪਿਆਰ ਵਾਲੀ ਹੈ ਜੀ। ਤੇ ਪਿਆਰ ਦੇ ਨਾਲ ਜਿਹੜੇ ਮਾਲਕ ਨੂੰ ਯਾਦ ਕਰਦੇ ਨੇ, ਕਹਿੰਦੇ ਫਿਰ ਆਖੈ ਮੰਗੈ ਦੇਹ ਦੇਹ ਦਾਤ ਕਰੇ ਦਾਤਾਰ। ਪਿਆਰ ਨਾਲ ਬੋਲ ਕੇ ਜਿਹੜੇ ਮੰਗਦੇ ਨੇ ਨਾ ਕਿ ਦੇ, ਤੇ ਮੇਰਾ ਸੱਚਾ ਮਾਲਕ ਉਹਨੂੰ ਦਾਤਾਂ ਵੀ ਦਿੰਦਾ ਤੇ ਝੋਲੀਆਂ ਭਰ ਭਰ ਕੇ ਦਿੰਦਾ। ਐਸੇ ਮਾਲਕ ਦਾ ਜਦੋਂ ਪਤਾ ਲੱਗ ਜਾਏ ਕਿ ਸਾਨੂੰ ਇਸ ਮਾਲਕ ਦੇ ਦਰ 'ਤੇ ਪਹੁੰਚੇ ਹਾਂ, ਫਿਰ ਧੰਨ ਗੁਰੂ ਨਾਨਕ ਦੇਵ ਮਹਾਰਾਜ ਕਹਿੰਦੇ ਅੰਮ੍ਰਿਤ ਵੇਲੇ ਉੱਠ ਕੇ ਕਰੀਏ ਕੀ, ਮਾਲਕ ਦੇ ਦਰ 'ਤੇ ਭੇਟਾ ਕੀ ਲੈ ਕੇ ਜਾਈਏ। ਇਹ ਪਾਵਨ ਬਚਨ ਆਪਾਂ ਰੋਜ਼ ਹੀ ਪੜ੍ਹਦੇ ਨੇ, ਜੇ ਵਿਚਾਰ ਕਰ ਲਈਏ ਕਿ ਫੇਰ ਕੇ ਅੱਗੇ ਰੱਖੀਐ, ਕੱਕੇ ਨੂੰ ਸਿਹਾਰੀ, ਫਿਰ ਕੇ ਅੱਗੇ ਰੱਖੀਏ, ਕੇ ਸ਼ਬਦ ਪੂਰਾ ਨਹੀਂ ਬੋਲਣਾ ਜੀ। ਫਿਰ ਗੁਰੂ ਦੇ ਅੱਗੇ, ਮਾਲਕ ਦੇ ਅੱਗੇ ਕੀ ਰੱਖੀਏ ਜੇ ਸਾਨੂੰ ਦਿਸ ਜਾਵੇ। ਫਿਰ ਕਹਿ ਅੱਗੇ ਰੱਖੀਐ ਜਿਤ ਦਿਸੈ ਦਰਬਾਰ, ਉਹਦਾ ਦਰ ਦਿਸ ਜਾਵੇ ਤੇ ਉਹਦੇ ਅੱਗੇ ਭੇਟਾ ਕੀ ਰੱਖੀਏ। ਤੇ ਸਤਿਗੁਰੂ ਜੀ ਕਹਿੰਦੇ ਨੇ ਰੁਪਈਏ ਪੈਸੇ ਭਾਈ ਆਪਣੇ ਕੋਲ ਸਾਂਭ ਕੇ ਰੱਖ, ਕਿਉਂਕਿ ਫਿਰ ਬੇਨਤੀ ਕਰਦੇ ਇਹ ਰੁਪਈਏ ਪੈਸੇ ਗੋਲਕਾਂ 'ਚ ਪਾਉਣੇ ਨੇ, ਕਿਉਂਕਿ ਗੁਰੂ ਘਰ ਦੇ ਜਿਹੜੇ ਕੰਮ ਚੱਲਦੇ ਨੇ ਉਹ ਵੀ ਇਹਨਾਂ ਨਾਲ ਹੀ ਪੂਰੇ ਹੁੰਦੇ ਨੇ। ਪਰ ਇਹਨਾਂ ਰੁਪਈਆਂ ਦੀ ਪੈਸਿਆਂ ਦੀ ਗੁਰੂ ਨੂੰ ਲੋੜ ਨਹੀਂ। ਭੇਟਾ ਕੀ ਰੱਖੀਏ ਜੀ? ਫਿਰ ਕੇ ਅੱਗੇ ਰੱਖੀਐ ਜਿਤ ਦਿਸੈ ਦਰਬਾਰ। ਸਤਿਗੁਰੂ ਜੀ ਕਹਿੰਦੇ ਨੇ ਮੂੰਹ ਕੇ ਬੋਲਣ ਬੋਲੀਐ ਜਿਤ ਸੁਣ ਧਰੇ ਪਿਆਰ। ਮੂੰਹ ਤੋਂ ਫਿਰ ਕਿਵੇਂ ਦੇ ਬੋਲ ਕਰੀਏ, ਕਿਵੇਂ ਦੀ ਅਰਦਾਸ ਕਹੀਏ ਕਿ ਜਿਹਨੂੰ ਸੁਣ ਕੇ ਸਾਡੇ ਨਾਲ ਪਿਆਰ ਕਰਨ ਲੱਗ ਜੇ। ਉੱਥੇ ਫਿਰ ਸਤਿਗੁਰੂ ਜੀ ਕਹਿੰਦੇ ਨੇ ਅੰਮ੍ਰਿਤ ਵੇਲਾ ਸੱਚ ਨਾਉ ਵਡਿਆਈ ਵਿਚਾਰ। ਅੰਮ੍ਰਿਤ ਵੇਲੇ ਉੱਠ ਕੇ ਸੱਚੇ ਨਾਮ ਦੀ ਵਡਿਆਈ ਕਰ ਪਈ, ਇਹ ਤੇਰੇ ਲਈ। ਫਿਰ ਬੋਲਣਾ ਕੀ ਹੈ? ਉਹ ਸਤਿਗੁਰੂ ਜੀ ਨੇ ਪਾਵਨ ਬਚਨ ਬਾਬਾ ਫਰੀਦ ਜੀ ਨੇ ਬੇਨਤੀ ਕਹੇ ਨੇ ਜੀ।
ਕਿ ਜੇ ਬੋਲਣਾ ਹੈ ਤੇ ਉਹ ਬੋਲ, ਜੇ ਵੇਸ ਧਾਰਨ ਕਰਨਾ ਤੇ ਉਹ ਕਰ ਜਿਹੜਾ ਸਾਈਂ ਨੂੰ ਪਸੰਦ ਹੋਵੇ, ਕਿ ਜਿਹਨੂੰ ਸੁਣ ਕੇ ਉਹ ਤੇਰੇ ਵੱਸ ਵਿੱਚ ਆ ਜਾਵੇ। ਜਿਹਨੂੰ ਬਾਬਾ ਫਰੀਦ ਜੀ ਕਹਿੰਦੇ ਨੇ ਕਿ ਨਿਵਣ ਸੋ ਅੱਖਰ ਖਵਣ ਗੁਣ ਜਿਹਬਾ ਮਣੀਆਂ ਮੰਤ, ਮੂੰਹ ਤੋਂ ਉਹ ਬੋਲ ਜਿਹੜਾ ਐਨ ਮੋਤੀ ਕਿਰਦੇ ਹੁਣ ਮਿੱਠਾ ਮਿੱਠਾ ਬੋਲਦਾ ਹੋਵੇ। ਇਹ ਤ੍ਰੈ ਭੈਣੇ ਵੇਸ ਕਰ ਤਾਂ ਵਸ ਆਵੇ ਕੰਤ, ਇਹ ਪਹਿਰਾਵਾ ਤੂੰ ਆਪਣੇ ਜੀਵਨ ਦਾ ਬਣਾ ਨਾ। ਹੁਣ ਸਤਿਗੁਰੂ ਜੀ ਨੇ ਉੱਥੇ ਕਿਰਪਾ ਕੀਤੀ, ਅੰਮ੍ਰਿਤ ਵੇਲੇ ਕੀ ਕਰਨਾ? ਅੰਮ੍ਰਿਤ ਵੇਲੇ ਸਾਨੂੰ ਆਵਾਜ਼ ਮਾਰ ਕੇ ਕਿਹਾ, ਚਾਲਾਂਗੇ ਉੱਠ, ਚਾਲਾਗੇ, ਬਿੰਦੀ ਤੋਂ ਬਿਨਾਂ ਪਾਠ ਹੈ, ਚਾਲਾਗੇ ਉੱਠ, ਅੰਮ੍ਰਿਤ ਵੇਲੇ ਉੱਠ ਭਾਈ। ਤੇ ਉੱਠ ਕੇ ਕਰ ਕੀ? ਨਾਮ ਜਪ। ਹੁਣ ਉੱਠ ਕੇ ਤੇ ਜਪਣਾ ਹੀ ਹੈ, ਉੱਠਦਿਆਂ ਨਾਲ ਮੂੰਹ ਦੇ ਵਿੱਚੋਂ ਵਾਹਿਗੁਰੂ ਨਿਕਲੇ। ਪਰ ਅੱਗੇ ਗੁਰੂ ਸਾਹਿਬ ਜੀ ਕਹਿੰਦੇ ਨੇ ਚਾਲਾਗੇ ਉੱਠ ਨਾਮ ਜਪ। ਤੇ ਫਿਰ ਸਿਰਫ ਸਵੇਰ ਦਾ ਕੰਮ ਨਹੀਂ ਜੀ, ਕਹਿੰਦੇ ਨਿਸ ਬਾਸਰ ਆਰਾਧ, ਉਸ ਨਾਮ ਨੂੰ ਦਿਨ ਰਾਤ ਆਰਾਧਨਾ ਉਹਦੀ ਕਰਦਾ ਰਹੋ, ਉਹਨੂੰ ਜਪਦਾ ਰਹੋ, ਧਿਆਉਂਦਾ ਰਹੋ। ਕਿਉਂਕਿ ਧਿਆਉਣ ਦਾ ਅਰਥ ਹੈ ਧਿਆਨ ਦੇ ਵਿੱਚ ਟਿਕਾਉਣਾ ਹੈ ਨਾ ਜੀ। ਜਿਵੇਂ ਤੈਨੂੰ ਬੱਚੇ ਹਰ ਵੇਲੇ ਯਾਦ ਨੇ, ਪਰਿਵਾਰ ਯਾਦ ਹੈ, ਤੈਨੂੰ ਤੇਰੀ ਜ਼ਮੀਨ ਕਦੇ ਭੁੱਲਦੀ ਹੈ? ਘਰ ਤੇ ਕਦੇ ਨਹੀਂ ਨਾ ਭੁੱਲਦਾ ਜੀ। ਬਸ ਉਹਨੂੰ ਐਵੇਂ ਯਾਦ ਕਰ ਜਿਵੇਂ ਤੈਨੂੰ ਘਰ ਨਹੀਂ ਭੁੱਲਦਾ, ਬੱਚੇ ਨਹੀਂ ਭੁੱਲਦੇ, ਤੈਨੂੰ ਪਰਿਵਾਰ ਨਹੀਂ ਭੁੱਲਦਾ। ਤੇ ਫਿਰ ਹੋਏਗਾ ਕਿ ਅੱਗੇ ਪਾਵਨ ਬਚਨ ਕਹੇ, ਫਿਰ ਇਹਦਾ ਫਲ ਕੀ ਮਿਲੇਗਾ ਜੀ? ਕਹਿੰਦੇ ਚਾਲਾਗੇ ਉੱਠ ਨਾਮ ਜਪ ਨਿਸਬਾਸਰ ਆਰਾਧ, ਕਾਰਾ ਤੁਝੇ ਨਾ ਵਿਆਪਈ ਨਾਨਕ ਮਿਟੇ ਉਪਾਦ। ਤੈਨੂੰ ਇਹ ਵਿਕਾਰ ਵਿਆਪਣਗੇ ਨਹੀਂ, ਤੇਰੇ ਅੰਦਰ ਦੀਆਂ ਆਦੀਆਂ ਉਪਾਧੀਆਂ ਸਾਰੇ ਝਗੜੇ ਮਿਟ ਜਾਣਗੇ। ਤੂੰ ਚੱਲਾਂਗੇ ਉੱਠ, ਮੂੰਹ ਨੇਰੇ ਉੱਠ। ਔਰ ਭਾਈ ਸਾਹਿਬ ਭਾਈ ਗੁਰਦਾਸ ਜੀ ਨੇ ਬਚਨ ਕਹੇ ਨੇ, ਗੁਰਮੁਖ ਅੰਮ੍ਰਿਤ ਵੇਲੇ ਉੱਠ ਕੇ। ਇਹ ਜਿਹੜਾ ਫਿਰ ਬੇਨਤੀ ਕਰਾਂ ਕਿ ਅੰਮ੍ਰਿਤ ਵੇਲਾ ਸ਼ਬਦ ਹੈ ਨਾ, ਇਹ ਭਗਤਾਂ ਨੇ ਕਿਤੇ ਨਹੀਂ ਵਰਤਿਆ ਜੀ। ਤੇ ਗੁਰੂ ਸਾਹਿਬਾਨਾਂ ਦੇ ਵਿੱਚੋਂ ਵੀ ਸਭ ਤੋਂ ਪਹਿਲੋਂ ਅੰਮ੍ਰਿਤ ਵੇਲਾ ਸ਼ਬਦ ਜਿਹੜਾ ਵਰਤਿਆ ਨਾ, ਉਹ ਗੁਰੂ ਨਾਨਕ ਸਾਹਿਬ ਜੀ ਨੇ ਵਰਤਿਆ ਹੈ। ਤੇ ਜਾਂ ਅੰਮ੍ਰਿਤ ਵੇਲਾ ਸ਼ਬਦ ਜਿਹੜਾ ਧੰਨ ਗੁਰੂ ਰਾਮਦਾਸ ਜੀ ਨੇ ਵਰਤਿਆ, ਕਿ ਜਿਹੜੇ ਹੁਣੇ ਆਪਾਂ ਬੋਲ ਸਾਂਝੇ ਕਰਕੇ ਆਏ ਹਾਂ। ਗੁਰੂ ਦਾ ਸਿੱਖ ਹੈ ਹੀ ਉਹ ਜਿਹੜਾ ਅੰਮ੍ਰਿਤ ਭਲਕੇ ਪ੍ਰਭਾਤੀ ਉੱਠੇ, ਅੰਮ੍ਰਿਤ ਵੇਲੇ ਉੱਠੇ। ਔਰ ਸਤਿਗੁਰੂ ਜੀ ਦਾ ਦੇਖੋ ਇੱਕ ਪਾਵਨ ਬਚਨ ਹੈ, ਜਿਹੜਾ ਸਾਡਾ ਸਵਾਲ ਹੈ ਕਿ ਅੰਮ੍ਰਿਤ ਵੇਲੇ ਉੱਠਿਆ ਕੋਈ ਨਹੀਂ ਜਾਂਦਾ ਜੀ, ਅਸੀਂ ਯਤਨ ਕਰਨੇ ਆ। ਔਰ ਆਮ ਤੌਰ 'ਤੇ ਕਈ ਤੇ ਅਰਦਾਸ ਵੀ ਕਰਵਾਉਂਦੇ ਨੇ ਜੀ ਕਿ ਭਾਈ ਸਾਹਿਬ ਜੀ ਸਾਡੀ ਅਰਦਾਸ ਕਰੋ ਅੰਮ੍ਰਿਤ ਵੇਲੇ ਉੱਠ ਜਾਈਏ। ਔਰ ਕਈ ਵਾਰ ਬੇਨਤੀ ਕੀਤੀ ਕਿ ਭਾਈ ਜੇ ਅਰਦਾਸ ਕਰਵਾਉਣੀ ਹੈ ਨਾ, ਤੇ ਗੁਰੂ ਦੇ ਚਰਨਾਂ 'ਚ ਅਰਦਾਸ ਇਹ ਕਰਕੇ ਸਤਿਗੁਰੂ ਜੀ ਕਿਰਪਾ ਕਰੋ ਸਾਨੂੰ 9 ਵਜੇ ਨੀਂਦ ਆ ਜਾਵੇ।
ਤੂੰ ਸੌਣ ਦੀ ਅਰਦਾਸ ਕਰ, ਉੱਠਣ ਦੀ ਅਰਦਾਸ ਕਰਨ ਦੀ ਲੋੜ ਨਹੀਂ, ਉਹਨੂੰ ਤੇ ਆਪੇ ਆਵਾਜ਼ ਮਾਰ ਕੇ ਉਠਾ ਦੇਣਾ। ਜੇ ਸੌਣਾ ਹੀ ਰਾਤ ਨੂੰ 12, 1, 1:30, 2 ਵਜੇ ਹੈ, ਦੇਖੋ ਫਿਰ ਬੇਨਤੀ ਕਰਾਂ, ਅੱਜ ਨਵਾਂਸਾਲ ਹੈ, ਉਰੇ ਨਵਾਂਸਾਲ ਵੀ ਮਨਾਉਣ ਦਾ ਸਾਰਿਆਂ ਦਾ ਆਪੋ ਆਪਣਾ ਢੰਗ ਹੈ ਨਾ। ਕਿਤੇ ਲੁਧਿਆਣੇ ਦੇ ਵਿੱਚ ਲੱਖਾਂ ਲੋਕ ਪਹੁੰਚੇ ਹੋਏ ਸੀ, ਕਿਉਂ? ਕਹਿੰਦੇ ਦਿਲਜੀਤ ਦੁਸਾਂਝ ਨੇ ਆਉਣਾ ਹੈ, ਗਾਇਕ ਨੇ ਆਉਣਾ, ਸਾਡਾ ਨਵਾਂ ਸਾਲ ਹੀ ਬੜਾ ਸੋਹਣਾ ਨਿਕਲੇਗਾ। ਤੇ ਭਾਵਨਾ ਵਾਲੇ ਉਹ ਵੀ ਨੇ ਜਿਨ੍ਹਾਂ ਨੇ ਸਾਰੀ ਰਾਤ ਫਿਰ ਗੁਰਬਾਣੀ ਲਾ ਕੇ ਰੱਖੀ, ਕਿਉਂਕਿ ਜਿਵੇਂ ਦਾ ਰਾਤ ਨੂੰ ਵਿਚਾਰ ਲੈ ਕੇ ਸੋਵਾਂਗੇ, ਸਵੇਰੇ ਉੱਠਦਿਆਂ ਨਾਲ ਤੇ ਸੁੱਤਿਆ ਪਿਆ ਵੀ ਖਿਆਲ ਅਸਲ ਵਿੱਚ ਸੱਚ ਹੈ ਕਿ ਉਵੇਂ ਦੇ ਆਉਣਗੇ ਜੀ। ਜੋ ਕੁਝ ਸੁਣਾਂਗੇ, ਜੋ ਕੁਝ ਜਿੱਧਰ ਸਾਡਾ ਮਾਈਂਡ ਹੋਏਗਾ, ਸੁੱਤਿਆ ਪਿਆ ਖਿਆਲ ਤੇ ਉਵੇਂ ਦੇ ਆਉਣੇ ਨੇ ਨਾ ਜੀ। ਜੇ ਰਾਤ ਨੂੰ ਸੌਣ ਲੱਗਿਆ, ਦੇਖੋ ਸਾਡੇ ਕਿੱਡੇ ਸਰਲ ਮਰਿਆਦਾ ਹੈ ਇਹ ਸਾਡੀ ਮਰਿਆਦਾ ਦੇ ਵਿੱਚ ਕਿ ਸੌਣ ਲੱਗਿਆਂ ਸੋਹਲੇ ਸਾਹਿਬ ਦਾ ਪਾਠ ਕਰਨਾ। ਉੱਥੇ ਟਾਈਮ ਨਹੀਂ ਲਿਖਿਆ ਹੋਇਆ ਕਿ 6 ਵਜੇ ਕਰਨਾ ਜਾਂ 7 ਵਜੇ, 9 ਵਜੇ, ਤੂੰ 10 ਵਜੇ ਵੀ ਸੌਵੇਂ। ਸੌਣ ਲੱਗੇ ਦਾ ਭਾਵ ਇਹ ਹੈ ਕਿ ਜਦੋਂ ਸੌਣਾ ਉਦੋਂ ਸੋਹਲਾ ਸਾਹਿਬ ਕਰੇ। ਦਾ ਮਤਲਬ ਇਹ ਸੀ ਕਿ ਰਾਤ ਨੂੰ ਖਿਆਲ ਵੀ ਬਾਣੀ ਦੇ ਆਉਣ ਤੇ ਉੱਠਦਿਆਂ ਨਾਲ ਜਦੋਂ ਜਾਗ ਖੁੱਲੇ ਉਦੋਂ ਉਸੇ ਵੇਲੇ ਤੈਨੂੰ ਵਾਹਿਗੁਰੂ ਤੇਰੇ ਮੂੰਹ ਦੇ ਵਿੱਚੋਂ ਨਿਕਲੇ, ਤੈਨੂੰ ਉਦੋਂ ਵੀ ਚੇਤੇ ਆਵੇ। ਹੁਣ ਸਤਿਗੁਰੂ ਜੀ ਨੇ ਦੇਖੋ ਪਾਵਨ ਬਚਨ ਕਹੇ ਨੇ, ਜੇ ਰਾਤ ਸੌਂ ਜਾਈਏ ਟਾਈਮ ਨਾਲ, ਸੋਹਲਾ ਸਾਹਿਬ ਦਾ ਜਾਪ ਕਰਕੇ ਸੌਈਏ, ਤੇ ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ ਫਿਰ ਸਾਈਂ ਤੇ ਸੱਦ ਮਾਰਦੇ ਨੇ ਜੀ, ਅੰਮ੍ਰਿਤ ਵੇਲੇ ਆਵਾਜ਼ ਮਾਰਦੇ ਨੇ, ਭਾਈ ਹੁਣ ਉੱਠ। ਅੰਮ੍ਰਿਤ ਵੇਲੇ ਉੱਠ ਕੇ, ਜਿੱਥੇ ਭਾਈ ਸਾਹਿਬ ਜੀ ਕਹਿੰਦੇ ਨੇ ਉੱਠ ਕੇ ਨਾਮ ਗੁਰੂ ਦੇ ਸਿੱਖ ਜਪਦੇ ਨੇ, ਤੇ ਗੁਰੂ ਸਾਹਿਬ ਦਾ ਇੱਕ ਸ਼ਬਦ ਹੈ ਜੀ, ਧੰਨ ਗੁਰੂ ਨਾਨਕ ਸਾਹਿਬ ਜੀ ਦਾ ਸ਼ਬਦ ਹੈ ਮਾਰੂ ਰਾਗ ਦੇ ਵਿੱਚ, ਤੇ ਉੱਥੇ ਸਿਰਲੇਖ ਵੀ ਜਿਹੜਾ ਸ਼ਬਦ ਹੈ। ਸ਼ਬਦ ਵੈਸੇ ਗੁਰਬਾਣੀ ਦੇ ਵਿੱਚ ਬੜੀਆਂ ਥਾਵਾਂ ਤੇ ਆਏ ਨੇ ਜੀ, ਕਿ ਜਦੋਂ ਹਉਮੈ ਦੀ ਗੱਲ ਕਰਦੇ ਨੇ, ਸ਼ਬਦ ਮਰੋ ਫਿਰ ਜੀਵੋ ਸਦ ਹੀ, ਤਾਂ ਫਿਰ ਮਰਨ ਨਾ ਹੋਈ। ਆਵੋ ਸਿੱਖ ਸਤਿਗੁਰੂ ਕੇ ਪਿਆਰੋ, ਜਿੱਥੇ ਪਾਵਨ ਬਚਨ ਕਹੇ, ਉੱਥੇ ਇਹ ਵੀ ਸ਼ਬਦ ਆਉਂਦਾ ਕਿ ਸਿੱਖੋ ਸ਼ਬਦ ਪਿਆਰਿਓ। ਇਹ ਸ਼ਬਦ ਵੈਸੇ ਕਈ ਵਾਰੀ ਆਇਆ ਹੈ, ਪਰ ਜਿਹੜਾ ਉੱਤੇ ਜਿਹਨੂੰ ਆਪਾਂ ਹੈਡਿੰਗ ਕਹਿੰਦੇ ਸਿਰਲੇਖ, ਇਹ ਸਿਰਫ ਮਾਰੂ ਰਾਗ ਦੇ ਵਿੱਚ ਆਇਆ ਤੇ ਤਿੰਨ ਵਾਰੀ ਆਇਆ ਹੈ, ਔਰ ਤਿੰਨੇ ਵਾਰੀ ਸ਼ਬਦ ਗੁਰੂ ਨਾਨਕ ਸਾਹਿਬ ਨੇ ਵਰਤੇ। ਜਿਵੇਂ ਸ਼ਲੋਕ ਆਉਂਦਾ ਜੀ, ਸ਼ਲੋਕ ਉੱਥੇ ਸ਼ਬਦ ਸਿਰਲੇਖ ਹੈ, ਸ਼ਬਦ ਸੱਸਾ ਬੱਬਾ ਤੇ ਦੱਦਾ ਸ਼ਬਦ, ਤੇ ਉਹ ਸ਼ਬਦ ਸਿਰਲੇਖ ਦੇ ਵਿੱਚ ਗੁਰੂ ਸਾਹਿਬ ਜੀ ਕਹਿੰਦੇ ਨੇ, ਕਹਿੰਦੇ ਪਿੱਛੋਂ ਰਾਤੀ ਸੱਦੜਾ, ਪਿੱਛੋਂ ਰਾਤੀ ਦਾ ਅਰਥ ਪਿਛਲੀ ਰਾਤ ਅੰਮ੍ਰਿਤ ਵੇਲੇ, ਪਿੱਛੋਂ ਰਾਤੀ ਸੱਦੜਾ ਨਾਮ ਖਸਮ ਘਾਲੇ। ਭਾਈ ਜੇ ਰਾਤ ਨੂੰ ਪਹਿਲੇ ਪਹਿਰ ਚੇਤੇ ਕਰਕੇ ਸੋਵੇਂਗਾ ਤੇ ਪਿਛਲੀ ਰਾਤ ਸਾਈਂ ਦੀ ਸੱਦ ਆਉਣੀ, ਆਵਾਜ਼ ਆਉਣੀ ਕਿ ਉੱਠ ਕੇ ਨਾਮ ਲੈ ਭਾਈ ਜਪ।
ਹੁਣ ਦੇਖੋ, ਪਹਿਲਾਂ ਪਿੰਡਾਂ ਥਾਵਾਂ ਤੇ ਆਮ ਹੀ, ਅੱਜ ਵੀ ਹੁੰਦਾ ਹੀ, ਹੁਣ ਵੀ। ਧੰਨ ਗੁਰੂ ਨਾਨਕ ਸਾਹਿਬ ਜੀ ਨੇ ਤੇ ਇੰਨੀ ਸੋਹਣੀ ਸਾਨੂੰ ਆਪਣੇ ਜਿਵੇਂ ਦਾ ਸਮਾਜ ਹੈ, ਜਿਵੇਂ ਦੀ ਰੀਤਾਂ ਚੱਲਦੀਆਂ ਸਨ, ਉਹਦੇ ਵਿੱਚ ਉਦਾਹਰਨਾਂ ਦੇ ਦਿੱਤੀਆਂ ਕਿ ਪਿੰਡਾਂ ਥਾਵਾਂ ਤੇ ਜਦੋਂ ਚਿੱਠੀ ਆਉਣੀ ਵਿਆਹ ਦੀ ਤੇ ਫਿਰ ਉਹ ਗਾਉਣ ਪਾਏ ਜਾਣੇ ਜੀ, ਕਿ ਹੁਣ ਚਿੱਠੀ ਆਈ, ਗਾਉਣ ਬਿਠਾਉਣੇ ਨੇ ਦਿਨ, ਹੁਣ ਮਾਈਏ ਲਾਇਆ ਜਾਂ ਤੇਲ ਚੜਾਇਆ, ਹੁਣ ਗਾਉਣ ਬਿਠਾਉਣੇ ਨੇ। ਸਾਰਾ ਪਿੰਡ ਆ ਗਿਆ ਤੇ ਜਦੋਂ ਸਵੇਰੇ ਇੱਕ ਗੁਆਂਢਣ ਨੂੰ ਪੁੱਛਿਆ ਕਿ ਭੈਣੇ, ਤੂੰ ਤੇ ਆਈ ਨਹੀਂ, ਤੇਰਾ ਤੇ ਘਰ ਵੀ ਬਿਲਕੁਲ ਸਾਂਝੀ ਕੰਧ ਹੈ ਤੇ ਤੂੰ ਆਈ ਨਹੀਂ ਰਾਤ ਗਾਉਣ ਤੇ। ਤੂੰ ਕਹਿੰਦੇ, ਭੈਣੇ, ਮੇਰਾ ਜੀਅ ਤੇ ਬੜਾ ਕਰਦਾ ਸੀ ਜਾਵਾਂ, ਕਿਉਂਕਿ ਗੁਆਂਢ ਮੱਥਾ ਹੈ, ਪੁੱਤਰ ਦਾ ਵਿਆਹ ਹੈ, ਮੈਨੂੰ ਤਾਂ ਸਭ ਤੋਂ ਵੱਧ ਚਾਅ ਸੀ ਕਿ ਮੈਂ ਜਾਵਾਂ, ਗੀਤ ਗਾਵਾਂ, ਪਰ ਹੁਣ ਘਰ ਵਾਲੇ ਨੇ ਸੱਦਾ ਹੀ ਨਹੀਂ ਭੇਜਿਆ ਤੇ ਜਾਵਾਂ ਕਿਵੇਂ? ਕਿਉਂਕਿ ਸੱਦਾ ਨਾ ਭੇਜੀਏ ਤੇ ਗੁਆਂਢੀ ਗੁਆਂਢੀ ਦੇ ਘਰ ਕੋਈ ਨਹੀਂ ਜਾਂਦਾ ਜੀ। ਤੇ ਜੇ ਅੰਮ੍ਰਿਤ ਵੇਲੇ ਉੱਠ ਕੇ ਅਸੀਂ ਜਿਹੜੇ ਚਾਰ ਕੁ ਜੀ ਗੁਰੂ ਘਰ ਦੇ ਵਿੱਚ ਆ ਜਾਂਦੇ ਹਾਂ ਨਾ, ਇਹ ਮਤਾ ਸਮਝੇ ਕਿ ਅਸੀਂ ਆਪ ਉੱਠ ਕੇ ਆ ਜਾਂਦੇ ਹਾਂ। ਇਹ ਮੇਰੇ ਗੁਰੂ ਦੇ ਸਾਈਂ ਦੇ ਸੱਦ ਆਉਂਦੀ ਤੇ ਤਾਂ ਉੱਠ ਕੇ ਆਉਣਾ ਭਾਈ, ਨਹੀਂ ਤੇ ਪੂਰਾ ਸਾਲ ਵੀ ਲੰਘ ਜਾਣਾ ਜੀ। ਅੱਜ ਤੇ ਚਲੋ ਆਪਾਂ ਆ ਹੀ ਰਹੇ ਹਾਂ, ਤੇ ਕਈਆਂ ਨੂੰ ਮਹੀਨਾ ਮਹੀਨਾ ਤੇ ਕਈਆਂ ਨੂੰ ਪੂਰਾ ਪੂਰਾ ਸਾਲ ਵੀ ਲੰਘ ਜਾਂਦਾ। ਘਰ ਦੇ ਨਾਲ ਬਿਲਕੁਲ ਗੁਰਦੁਆਰੇ ਦੇ ਨਾਲ ਘਰ ਹੁੰਦਾ ਹੈ, ਪਰ ਆਏ ਨਹੀਂ ਜਾਂਦਾ ਜੀ, ਕਿਉਂਕਿ ਸਾਈਂ ਦੀ ਸੱਦ ਸਾਰਿਆਂ ਨੂੰ ਮਿਲਦੀ ਵੀ ਨਹੀਂ। ਉੱਥੇ ਸਤਿਗੁਰੂ ਜੀ ਨੇ ਪਾਵਨ ਬਚਨ ਕਿਹਾ ਕਿ ਭਾਈ, ਜਿਹੜਾ ਰਾਤ ਨੂੰ ਚੇਤੇ ਕਰਕੇ ਸੌਂਦਾ ਹੈ ਨਾ, ਫਿਰ ਗੁਰੂ ਉਹਨੂੰ ਸਵੇਰੇ ਪਿਛਲ ਪਹਿਰ ਰਾਤ ਅੰਮ੍ਰਿਤ ਵੇਲੇ ਉੱਠ ਕੇ ਆਪ ਆਵਾਜ਼ ਮਾਰਦੇ ਨੇ, ਸੱਦਾ ਦਿੰਦੇ ਨੇ, ਭਾਈ ਹੁਣ ਉੱਠ। ਪਿੱਛੋਂ ਰਾਤੇ ਸੱਦੜਾ ਨਾਮ ਖਸਮ ਘਾਲੇ। ਤੇ ਫਿਰ ਅੱਗੇ ਜਵਾਬ ਦਿੱਤਾ, ਜਿਹੜੇ ਉੱਠਦੇ ਨੇ, ਜਿਹਨੂੰ ਸੱਦ ਆ ਜਾਂਦੀ, ਉਹਨਾਂ ਨੂੰ ਫਲ ਕੀ ਮਿਲਦਾ ਜੀ? ਤੇ ਸਤਿਗੁਰੂ ਕਹਿੰਦੇ ਨੇ, ਖੇਮੇ ਛੱਤਰ ਸਰਾਏ 'ਚ ਦਿਸਣ ਰਥ ਪੀੜੇ। ਹੁਣ ਇਹ ਜਿਹੜੇ ਖੇਮੇ ਨੇ, ਛੱਤਰ ਨੇ, ਇਹ ਸਾਰੇ ਰਾਜੇ ਮਹਾਰਾਜੇ ਕੋਲ, ਬਾਦਸ਼ਾਹ ਦੇ ਕੋਲ ਹੁੰਦੀਆਂ ਸਨ ਇਹ ਚੀਜ਼ਾਂ। ਇਹਦਾ ਭਾਵ ਅਰਥ ਹੈ ਸੁੱਖ ਸਹੂਲਤਾਂ, ਵੀ ਜਿਹੜੇ ਅੰਮ੍ਰਿਤ ਵੇਲੇ ਸੱਦ ਨੂੰ ਸੁਣ ਕੇ ਉੱਠਦੇ ਨੇ, ਅੰਮ੍ਰਿਤ ਵੇਲੇ ਨੂੰ ਸਾਂਭਦੇ ਨੇ, ਭਾਈ ਉਹਨਾਂ ਦੇ ਘਰ ਇਹ ਵੱਡੀਆਂ ਗੱਡੀਆਂ, ਉਹਨਾਂ ਦੇ ਘਰ ਹਾਥੀ ਘੋੜੇ, ਦਿਸਣ ਰਥ ਪੀੜੇ। ਰਥ ਦਾ ਅਰਥ ਆਪਾਂ ਕਰਾਂਗੇ ਗੱਡੀਆਂ, ਤੇ ਇਕੱਲੇ ਰਥ ਖੜੇ ਹੋਏ ਨਹੀਂ ਦਿਸਦੇ। ਪੀੜੇ ਦਾ ਅਰਥ ਹੁੰਦਾ ਉਹਨਾਂ ਦੇ ਅੱਗੇ ਬੜੇ ਸੋਹਣੇ ਅਰਬੀ ਘੋੜੇ ਵੀ ਲੱਗੇ ਹੋਏ ਨੇ ਜੀ। ਐਨ ਗੱਡੀ ਤਿਆਰ ਬਰ ਤਿਆਰ ਹੈ, ਜਦੋਂ ਮਰਜ਼ੀ ਸਲਫ ਮਾਰੋ ਤੇ ਨਿਕਲ ਜਾਓ। ਇਹ ਫਲ ਮਿਲਦਾ ਗੁਰੂ ਨਾਨਕ ਸਾਹਿਬ ਜੀ ਦੇ ਪਾਵਨ ਬਚਨ ਨੇ ਜੀ। ਕਹਿੰਦੇ, ਪਿੱਛੋਂ ਰਾਤੇ ਸੱਦੜਾ ਨਾਮ ਖਸਮ ਘਾਲੇ।
ਖੇਮੇ ਛੱਤਰ ਸਰਾਇਚੇ ਦਿਸਣ ਰਤ ਪੀੜੇ। ਤੇ ਨਾਲ ਕਹਿ ਦਿੱਤਾ, ਜਿਨੇ ਤੇਰਾ ਨਾਮ ਧਿਆਇਆ ਤਿਨ ਕੋ ਸੱਦ ਮਿਲੇ। ਵੀ ਜਿਨ੍ਹਾਂ ਨੇ ਰਾਤ ਨੂੰ ਧਿਆਇਆ ਹੈ, ਅੰਮ੍ਰਿਤ ਵੇਲੇ ਉਹਨਾਂ ਨੂੰ ਸੱਦਾ ਮਿਲਦਾ ਹੀ ਮਿਲਦਾ ਹੈ, ਉਹਨਾਂ ਨੂੰ ਅੰਮ੍ਰਿਤ ਵੇਲੇ ਆਵਾਜ਼ ਮਿਲ ਪੈਂਦੀ ਹੈ। ਔਰ ਦੇਖੋ, ਇੱਕ ਪਾਵਨ ਬਚਨ ਹੈ, ਧੰਨ ਗੁਰੂ ਨਾਨਕ ਸਾਹਿਬ ਜੀ ਨੇ ਪਾਵਨ ਬਚਨ ਕਹੇ ਨੇ ਕਿ ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ। ਹੁਣ ਇਹਦੇ ਅਰਥ ਭਾਵੇਂ ਸਾਡੇ ਵਰਗੇ ਕਥਾਕਾਰਾਂ ਨੇ, ਟੀਕਾਕਾਰਾਂ ਨੇ ਬਹੁਤ ਕੀਤੇ ਨੇ ਜੀ, ਕਿ ਪਹਿਲੇ ਪਹਿਰ ਬੰਦਗੀ ਕਰੀਏ ਤੇ ਉਹਦੇ ਤੋਂ ਫੁੱਲ ਬਣਦਾ ਹੈ, ਪਿਛਲੀ ਰਾਤ ਅੰਮ੍ਰਿਤ ਵੇਲੇ ਨਾਮ ਜਪੀਏ ਤੇ ਫਲ ਮਿਲਦਾ ਹੈ, ਉਹਦੇ ਤੋਂ ਫਲ ਬਣਦਾ ਹੈ। ਪਰ ਇੱਕ ਮੁਸਲਮਾਨ ਵੀਰ ਨੇ ਇਹਦੇ ਅਰਥ ਕੀਤੇ ਔਰ ਬੜੇ ਢੁਕਵੇਂ ਕੀਤੇ ਜੀ। ਕਹਿੰਦੇ ਅਸਲ ਵਿੱਚ ਗੁਰੂ ਸਾਹਿਬ ਜੀ ਕਹਿਣਾ ਤੇ ਇਹ ਚਾਹੁੰਦੇ ਨੇ, ਜੇ ਰਾਤ ਨੂੰ ਗੁਰੂ ਗੁਰੂ ਕਰਦਾ ਸੋਵੇਂਗਾ, ਬੰਦਗੀ ਕਰਦਾ ਸੋਵੇਂਗਾ, ਤੇ ਰਾਤ ਤੇ ਅੰਮ੍ਰਿਤ ਵੇਲਾ ਅੱਡੋ ਅੱਡ ਨਹੀਂ ਕੀਤਾ, ਕਿਉਂਕਿ ਜੇ ਫੁੱਲ ਬਣੇਗਾ ਤੇ ਫਲ ਤਾਂ ਹੀ ਲੱਗੇਗਾ ਨਾ, ਸਿੱਧਾ ਅੰਮ੍ਰਿਤ ਵੇਲੇ ਜਾ ਕੇ ਫਲ ਨਹੀਂ ਲੱਗ ਜਾਣਾ। ਔਰ ਫਿਰ ਬੇਨਤੀ ਕਰਦੇ, ਜੇ ਅੰਮ੍ਰਿਤ ਵੇਲੇ ਉੱਠਣਾ ਤੇ ਸਤਿਗੁਰ ਦੇ ਚਰਨਾਂ 'ਚ ਬੇਨਤੀ ਕਰੀਏ ਕਿ ਸਤਿਗੁਰ ਜੀ ਕਿਰਪਾ ਕਰੋ, ਸਾਨੂੰ ਸੌਣ ਦੀ ਦਾਤ ਬਖਸ਼ੋ ਕਿ ਇਸ ਟਾਈਮ ਨਾਲ ਸੌਂ ਜਾਈਏ, ਨੀਂਦ ਆ ਜਾਏ। ਤੇ ਜਿਨ੍ਹਾਂ ਦੀ ਨੀਂਦ ਫਿਰ ਪੂਰੀ ਨਾ ਹੋਵੇ ਤੇ ਫਿਰ ਉਹਨਾਂ ਤੇ ਜਾਣਾ ਡਿਪਰੈਸ਼ਨ 'ਚ ਨਾ, ਉੱਠਣਾ ਤੇ ਕਿੱਥੋਂ, ਫਿਰ ਉਹਨਾਂ ਬਹਾਨੇ ਕਈ ਬਣਾਉਣੇ ਨੇ ਵੀ ਅੰਮ੍ਰਿਤ ਵੇਲਾ ਤੇ ਜਦੋਂ ਬਾਣੀ ਪੜ੍ਹੀ ਉਦੋਂ ਹੀ ਅੰਮ੍ਰਿਤ ਵੇਲਾ ਹੈ। ਨਹੀਂ, ਸਤਿਗੁਰੂ ਜੀ ਨੇ ਅੱਜ ਬਖਸ਼ਿਸ਼ ਕੀਤੀ। ਦੇਖੋ, ਅੰਮ੍ਰਿਤ ਸੰਤ ਚੁਗੈ ਨਹੀਂ ਦੂਰੇ। ਇੱਕ ਤੇ ਅੰਮ੍ਰਿਤ ਵੇਲਾ ਇਹ ਹੈ ਜਿਹੜੀਆਂ ਤੁਸੀਂ ਹਾਜ਼ਰੀਆਂ ਭਰ ਰਹੇ ਹੋ।